Prime Europe channel 'ਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਅੱਜ ਦੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਹਨਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲਾਂ ਨਿਊਜ਼ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਹੁਣ ਜਿਹੜੇ ਇਮੀਗ੍ਰੇਸ਼ਨ ਦੇ ਰੂਲਸ ਹੈਗੇ, ਉਹ ਕਾਫੀ ਸਖਤ ਕਰ ਦਿੱਤੇ ਗਏ ਹਨ ਤੇ ਕੈਨੇਡਾ ਸਰਕਾਰ ਨੇ ਵੀਹ ਸੌ ਛੱਬੀ ਤੋਂ ਲੈ ਕੇ ਵੀਹ ਸੌ ਅਠਾਈ ਦੇ ਲਈ ਜਿਹੜਾ ਇਮੀਗ੍ਰੇਸ਼ਨ ਲੈਵਲ ਹੈਗਾ ਆ, ਉਸ ਦੇ ਪਲਾਨ ਜਿਹੜਾ ਪਲਾਨ ਕੀਤਾ ਗਿਆ ਹੈ ਪਲਾਨ ਕੀਤਾ ਗਿਆ ਹੈ, ਉਸ ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਇਸ ਦੇ ਵਿੱਚ ਜਿਹੜਾ ਜ਼ਿਆਦਾ ਅਸਰ ਪੰਜਾਬੀ ਭਾਈਚਾਰੇ ਤੇ ਪਵੇਗਾ ਤੇ ਜਿਨ੍ਹਾਂ ਦੀ ਕੈਨੇਡਾ ਪਹਿਲੀ ਪਸੰਦ ਹੈ। ਇਹਨਾਂ ਵਿੱਚ ਨਵੇਂ ਬਦਲਾਵਾਂ ਕਰਕੇ ਅਗਲੇ ਸਾਲ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਹੁਣ ਕੈਨੇਡਾ ਦੇ ਵਿੱਚ ਐਂਟਰੀ ਲੈਣੀ ਮੁਸ਼ਕਿਲ ਹੋ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਲੈਵਲ ਪਲਾਨ ਤਹਿਤ ਹੁਣ ਘੱਟੋ ਘੱਟ ਗਿਣਤੀ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ ਦੇਸ਼ ਦੇ ਵਿੱਚ ਐਂਟਰੀ ਮਿਲੇਗੀ। ਵੀਹ ਸੌ ਛੱਬੀ ਦੇ ਵਿੱਚ ਲਗਭਗ ਇੱਕ ਲੱਖ ਪਚਵੰਜਾ ਹਜ਼ਾਰ ਜਿਹੜੇ ਵਿਦੇਸ਼ੀ ਵਿਦਿਆਰਥੀਆਂ ਨੂੰ ਹੀ ਸਟੱਡੀ ਪਰਮਿਟ ਦਿੱਤਾ ਜਾਵੇਗਾ। ਇਹ ਵੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਇਹ ਗਿਣਤੀ ਹੋਰ ਵੀ ਘੱਟ ਹੋ ਸਕਦੀ ਹੈ। ਇਸ ਦੇ ਨਾਲ ਹੀ ਵਰਕ ਪਰਮਿਟ ਦੇ ਵਿੱਚ ਵੀ ਜਿਹੜੇ ਨਵੇਂ ਸਖਤ ਰੂਲ, ਜਿਹੜੇ ਨਿਯਮ ਹੈਗੇ ਆ, ਲਾਗੂ ਕਰ ਦਿੱਤੇ ਗਏ ਹਨ। ਦੱਸਿਆ ਜਾ ਰਿਹਾ ਹੈ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸੰਬੰਧੀ ਵੀ ਹੁਣ ਵੱਡੇ ਬਦਲਾਅ ਕੀਤੇ ਗਏ ਹੈ। ਇਮੀਗ੍ਰੇਸ਼ਨ ਵਿਭਾਗ ਨੇ ਪਿਛਲੇ ਜੂਨ ਦੇ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਯੋਗ ਕੋਰਸਾਂ ਦੇ ਵਿੱਚ ਤਬਦੀਲੀ ਕੀਤੀ ਸੀ ਤੇ ਹਾਲਾਂਕਿ ਜੁਲਾਈ ਵਿੱਚ ਇਹਨਾਂ ਤਬਦੀਲੀਆਂ ਨੂੰ ਰੋਕ ਦਿੱਤਾ ਗਿਆ ਸੀ, ਪਰ ਹੁਣ ਇਹ ਐਲਾਨ ਹੋਇਆ ਹੈ ਕਿ ਕਿ ਇਹਨਾਂ ਕੋਰਸਾਂ ਨੂੰ ਹਟਾਉਣ ਦਾ ਪ੍ਰਭਾਵ ਜੁਲਾਈ ਵੀਹ ਸੌ ਛੱਬੀ ਤੋਂ ਹੋਵੇਗਾ। ਤੇ ਇਸ ਨਵੇਂ ਤਹਿਤ ਦੇ ਦੇ ਅਕੋਰਡਿੰਗ ਸਿਰਫ ਇੱਕ ਸੌ ਅਠੱਤਰ ਕੋਰਸ ਹੀ ਅਜਿਹੇ ਹੋਣਗੇ ਜਿਨ੍ਹਾਂ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਨੂੰ ਹੀ ਵਰਕ ਪਰਮਿਟ ਦਿੱਤਾ ਜਾਵੇਗਾ ਤੇ ਇਹ ਨਿਯਮ ਵੀ ਵੀਹ ਸੌ ਛੱਬੀ ਤੋਂ ਲਾਗੂ ਹੋ ਜਾਣਗੇ। ਇਸ ਦੇ ਨਾਲ ਹੀ ਨਵੇਂ ਜਿਹੜੇ ਇਮੀਗ੍ਰੇਸ਼ਨ ਪ੍ਰੋਗਰਾਮ ਹੈਗੇ ਆ, ਉਹਨਾਂ ਦੇ ਤਹਿਤ ਵੀ ਹੁਣ ਜਿਹੜੀ ਪੱਕੀ ਰਿਹਾਇਸ਼ ਹੈਗੀ, ਯਾਨੀ ਕਿ ਜਿਹਨੂੰ ਆਪਾਂ ਪੀਆਰ ਕਹਿੰਦੇ ਹਾਂ, ਪਰਮਾਨੈਂਟ ਰੈਜ਼ੀਡੈਂਸ ਹੈਗਾ, ਉਸ ਦੇ ਉਸ ਨੂੰ ਵੀ ਦੇਣ ਦੀ ਪ੍ਰਕਿਰਿਆ ਨੂੰ ਵੀ ਬਦਲਿਆ ਜਾ ਰਿਹਾ ਹੈ। ਤੇ ਸਰਕਾਰ ਅਗਲੇ ਦੋ ਸਾਲਾਂ ਦੇ ਵਿੱਚ ਅਲੱਗ-ਅਲੱਗ ਜੌਬ ਸੈਕਟਰ ਦੇ ਨਾਲ ਜੁੜੇ ਲੋਕਾਂ ਦੇ ਲਈ ਪੀਆਰ ਪ੍ਰੋਗਰਾਮ ਚਲਾਉਣ ਵਾਲੀ ਹੈ। ਤੇ ਵੀਹ ਸੌ ਛੱਬੀ ਤੋਂ ਲੈ ਕੇ ਵੀਹ ਸੌ ਸਤਾਈ ਦੇ ਵਿੱਚ ਦੇਸ਼ ਦੇ ਵਿੱਚ ਕੰਮ ਕਰ ਰਹੇ ਤੇਤੀ ਹਜ਼ਾਰ ਵਿਦੇਸ਼ੀ ਵਰਕਰਾਂ ਨੂੰ ਪੀਆਰ ਦਿੱਤੀ ਜਾਵੇਗੀ ਤੇ ਇਹ ਪੀਆਰ ਉਹਨਾਂ ਲੋਕਾਂ ਨੂੰ ਮਿਲੇਗੀ ਜਿਨ੍ਹਾਂ ਕੋਲ ਵਰਕ ਪਰਮਿਟ ਹਨ ਤੇ ਉਹ ਕਿਸੇ ਖਾਸ ਮੰਗ ਵਾਲੀ ਨੌਕਰੀ ਤੇ ਕੰਮ ਕਰ ਰਹੇ ਹਨ। ਤੇ ਹਾਲੇ ਹਾਲਾਂਕਿ ਇਸ ਦੇ ਲਈ ਕੋਈ ਸਿਲੈਕਸ਼ਨ ਦਾ ਐਲਾਨ ਅਜੇ ਨਹੀਂ ਕੀਤਾ ਗਿਆ ਹੈ, ਪਰ ਸਥਾਈ ਵਰਕ ਪਰਮਿਟ ਵਿੱਚ ਹੁਣ ਕਟੌਤੀ ਕੀਤੀ ਜਾਵੇਗੀ ਤੇ ਵੀਹ ਸੌ ਛੱਬੀ ਦੇ ਵਿੱਚ ਸਿਰਫ ਸੱਠ ਹਜ਼ਾਰ ਲੋਕਾਂ ਨੂੰ ਹੀ ਵਰਕ ਪਰਮਿਟ ਮਿਲੇਗਾ ਤੇ ਵਰਕ ਪਰਮਿਟ ਦੇ ਨਾਲ ਜੁੜੀਆਂ ਸ਼ਰਤਾਂ ਕੁੱਲ ਮਿਲਾ ਕੇ ਇਸ ਨੂੰ ਹੋਰ ਵੀ ਸਖਤ ਕਰ ਦਿੱਤਾ ਜਾਵੇਗਾ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਦਿੱਲੀ ਏਅਰਪੋਰਟ ਜਾਣ ਤੋਂ ਪਹਿਲਾਂ ਜਿਹੜੀ ਇਹ ਨਿਊਜ਼ ਤੁਹਾਡੇ ਲਈ ਜਾਣਨੀ ਬਹੁਤ ਹੀ ਜ਼ਰੂਰੀ ਹੈ। ਦੱਸਿਆ ਜਾ ਰਿਹਾ ਕਿ ਕਈ ਫਲਾਈਟਾਂ ਵੀ ਰੱਦ ਹੋ ਰਹੀਆਂ ਹਨ। ਦੱਸਿਆ ਜਾ ਰਿਹਾ ਕਿ ਹਾਲ ਹੀ ਹਾਲ ਹੀ ਦੇ ਵਿੱਚ ਇਥੋਪੀਆ ਦੇ ਵਿੱਚ ਜਿਹੜਾ ਹੇਲੀ ਗੁਲ ਗੁਲ ਗੁਬੀ ਜਵਾਲਾਮੁਖੀ ਵਿਸਫੋਟ ਦੇ ਫਟਣ ਦੇ ਨਾਲ ਉਸ 'ਤੇ ਜਿਹੜੀ ਰਾਖ ਉੱਡੀ ਹੈ, ਉਸ ਦਾ ਜਿਹੜਾ ਗੁਬਾਰ ਹੈਗਾ ਹਲ ਉਸ ਦਾ ਅਸਰ ਭਾਰਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ, ਜਿਸ ਕਰਕੇ ਜਿਹੜੀਆਂ ਹਵਾਈ ਉਡਾਨਾਂ ਹੈਗੀਆਂ ਉਹਨਾਂ ਨੂੰ ਪ੍ਰੋ ਉਹ ਜਿਹੜੀਆਂ ਪ੍ਰਭਾਵਿਤ ਹੋਈਆਂ ਹਨ। ਅਤੇ ਰਾਖ ਦੇ ਗੁਬਾਰ ਕਰਕੇ ਮੰਗਲਵਾਰ ਨੂੰ ਕੱਲ੍ਹ ਦਿੱਲੀ ਹਵਾਈ ਅੱਡੇ 'ਤੇ ਆਉਣ ਜਾਣ ਵਾਲੀਆਂ ਜਿਹੜੀਆਂ ਸੱਤ ਇੰਟਰਨੈਸ਼ਨਲ ਫਲਾਈਟਾਂ ਨੂੰ ਰੱਦ ਕਰ ਦਿੱਤਾ ਗਿਆ ਅਤੇ ਬਾਰਾਂ ਤੋਂ ਵੱਧ ਅੰਤਰਰਾਸ਼ਟਰੀ ਉਡਾਨਾਂ ਜਿਹੜੀਆਂ ਹੈਗੀਆਂ ਆ ਉਹਨਾਂ ਨੂੰ ਵੀ ਉਹ ਵੀ ਦੇਰ ਨਾਲ ਉੱਡਣਗੀਆਂ। ਇਸ ਰਾਖ ਦੇ ਕਰ ਦੇ ਗੁਬਾਰ ਕਰਕੇ ਏਅਰ ਇੰਡੀਆ ਨੇ ਸੋਮਵਾਰ ਤੋਂ ਹੁਣ ਤੱਕ ਤੇਰਾਂ ਉਡਾਨਾਂ ਰੱਦ ਕਰ ਦਿੱਤੀਆਂ ਹਨ ਅਤੇ ਇਹਨਾਂ ਦੇ ਵਿੱਚੋਂ ਸੋਮਵਾਰ ਨੂੰ ਰੱਦ ਕੀਤੀਆਂ ਗਈਆਂ ਸੱਤ ਜਿਹੜੀਆਂ ਅੰਤਰਰਾਸ਼ਟਰੀ ਉਡਾਨਾਂ ਵੀ ਸ਼ਾਮਲ ਹੈ, ਜਦ ਕਿ ਕੱਲ੍ਹ ਜਿਹੜੀਆਂ ਹੈਗੀਆਂ ਚਾਰ ਡੋਮੈਸਟਿਕ ਉਡਾਨਾਂ ਨੂੰ ਵੀ ਰੱਦ ਕੀਤਾ ਗਿਆ ਹੈ। ਇੱਥੇ ਤੁਹਾਨੂੰ ਦੱਸਣਯੋਗ ਹੈ ਕਿ ਇਥੋਪੀਆ ਦੇ ਵਿੱਚ ਜਿਹੜਾ ਇਹ ਜਵਾਲਾਮੁਖੀ ਫਟਿਆ ਹੈ, ਇਸ ਦੀ ਜਿਹੜੀ ਰਾਖ ਹੈਗੀ ਹੈ, ਇਹਦਾ ਗੁਬਾਰ ਲਾਲ ਸਾਗਰ ਤੋਂ ਹੁੰਦਾ ਹੋਇਆ ਅਰਬ ਸਾਗਰ ਰਾਹੀਂ ਪੱਛਮੀ ਅਤੇ ਉੱਤਰੀ ਭਾਰਤ ਤੱਕ ਫੈਲ ਗਿਆ ਹੈ ਅਤੇ ਇਸ ਰਾਖ ਦੇ ਗੁਬਾਰ ਦਾ ਪ੍ਰਭਾਵ ਜਿਹੜਾ ਹੈਗਾ ਗੁਜਰਾਤ, ਦਿੱਲੀ, ਰਾਜਸਥਾਨ, ਐਨ ਸੀ ਆਰ, ਰਾਜਸਥਾਨ, ਪੰਜਾਬ ਅਤੇ ਹਰਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ। ਅਤੇ ਮੌਸਮ ਵਿਭਾਗ ਦੇ ਵਿਗਿਆਨੀਆਂ ਦਾ ਕਹਿਣਾ ਹੈ ਕਿ ਰਾਖ ਦਾ ਇਹ ਗੁਬਾਰ ਜਿਹੜਾ ਹੈਗਾ ਆ ਚੀਨ ਵੱਲ ਵੱਧ ਰਿਹਾ ਹੈ ਅਤੇ ਹੌਲੀ ਹੌਲੀ ਇਹ ਜਾਣੀ ਸਾਡੇ ਕੱਲ੍ਹ ਤੱਕ ਜਿਹੜਾ ਹੈਗਾ ਆ ਭਾਰਤੀ ਹਵਾਈ ਅੱਡੇ ਦੇ ਖੇਤਰ ਤੋਂ ਦੂਰ ਚਲਾ ਜਾਵੇਗਾ। ਇਸ ਤੋਂ ਬਾਅਦ ਇੱਕ ਬਹੁਤ ਹੀ ਅਹਿਮ ਖਬਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੱਸ ਦੀ ਮੌਤ ਤੋਂ ਬਾਅਦ ਜਿਹੜੇ ਉਸਦੇ ਗਹਿਣੇ ਹੈਗੇ ਆ, ਉਸ ਦਾ ਅਸਲ ਹੱਕਦਾਰ ਕੌਣ ਹੋਵੇਗਾ, ਉਸਦੀ ਧੀ, ਨੂੰਹ ਜਾਂ ਕੋਈ ਹੋਰ? ਇਹਦੇ ਲਈ ਦੱਸਿਆ ਗਿਆ ਕਿ ਭਾਰਤ ਵਿੱਚ ਤੁਸੀਂ ਜਾਣਦੇ ਹੋ ਕਿ ਹਮੇਸ਼ਾ ਹੀ ਜਾਇਦਾਦ ਅਤੇ ਗਹਿਣਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ, ਪਰਿਵਾਰਕ ਮੈਂਬਰਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਰਿਹਾ ਹੈ। ਖਾਸ ਕਰ ਸੱਸ ਦੀ ਮੌਤ ਹੋ ਜਾਣ ਤੋਂ ਬਾਅਦ ਉਸਦੇ ਜਿਹੜੇ ਗਹਿਣੇ ਹੁੰਦੇ ਹਨ, ਉਸ ਦੀ ਨੂੰਹ ਅਤੇ ਧੀ ਦੇ ਵਿਚਕਾਰ ਜਿਹੜੀ ਵੰਡਣ ਦੀ ਉਲਝਣ ਬਣੀ ਰਹਿੰਦੀ ਹੈ। ਅਕਸਰ ਇਹ ਲੋਕ ਮੰਨਦੇ ਹਨ ਕਿ ਜਿਸ ਵਿਅਕਤੀ ਦੇ ਉੱਤੇ ਸੱਸ ਨੂੰ ਸਭ ਤੋਂ ਜ਼ਿਆਦਾ ਭਰੋਸਾ ਹੁੰਦਾ ਹੈ, ਉਹੀ ਗਹਿਣਿਆਂ ਦੀ ਅਸਲੀ ਹੱਕਦਾਰ ਹੁੰਦਾ ਹੈ। ਹਾਲਾਂਕਿ ਹੁਣ ਜਿਹੜਾ ਅਸਲ ਹੱਕ ਕਾਨੂੰਨ ਅਤੇ ਵਸੀਅਤ ਦੁਆਰਾ ਨਿਰਧਾਰਿਤ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਸੱਸ ਨੇ ਆਪਣੀ ਮੌਤ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਵਸੀਅਤ ਤਿਆਰ ਕੀਤੀ ਹੈ ਤਾਂ ਗਹਿਣੇ ਵਸੀਅਤ ਵਿੱਚ ਦੱਸੇ ਗਏ ਵਿਅਕਤੀ ਨੂੰ ਹੀ ਮਿਲਣਗੇ। ਇਸ ਵਿੱਚ ਨੂੰਹ ਜਾਂ ਧੀ ਕੋਈ ਵੀ ਸ਼ਾਮਲ ਹੋ ਸਕਦਾ ਹੈ। ਸੱਸ ਆਪਣੀ ਜ਼ਰੂਰਤਾਂ ਜਾਂ ਭਰੋਸੇ ਦੇ ਆਧਾਰ 'ਤੇ ਵੱਖ-ਵੱਖ ਮੈਂਬਰਾਂ ਨੂੰ ਗਹਿਣੇ ਦੇ ਸਕਦੀ ਹੈ, ਪਰ ਜੇਕਰ ਸੱਸ ਆਪਣੀ ਵਸੀਅਤ ਨਹੀਂ ਬਣਾਉਂਦੀ ਹੈ ਤਾਂ ਗਹਿਣੇ ਉਸ ਦੇ ਕਾਨੂੰਨੀ ਵਾਰਸਾਂ ਦੇ ਵਿੱਚ ਬਰਾਬਰ ਵੰਡੇ ਜਾਂਦੇ ਹਨ। ਵਾਰਸਾਂ ਦੇ ਵਿੱਚ ਪਤੀ, ਪੁੱਤਰ, ਧੀਆਂ ਅਤੇ ਮਾਂ ਸ਼ਾਮਲ ਹਨ। ਇਸ ਦੇ ਵਿੱਚ ਨੂੰਹ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਨੂੰਹ ਦਾ ਪਤੀ, ਭਾਵ ਉਸ ਦੀ ਸੱਸ ਦਾ ਪੁੱਤਰ, ਉਸ ਨੂੰ ਆਪਣਾ ਹਿੱਸਾ ਦੇ ਸਕਦਾ ਹੈ। ਜੇਕਰ ਸੱਸ ਦੇ ਪਤੀ ਜਾਂ ਮਾਂ ਨਹੀਂ ਹੈ ਅਤੇ ਉਸ ਦੇ ਸਿਰਫ ਬੱਚੇ ਹੀ ਵਾਰਸ ਹਨ ਤਾਂ ਗਹਿਣੇ ਪੁੱਤਰਾਂ ਅਤੇ ਧੀਆਂ ਦੇ ਵਿਚਕਾਰ ਬਰਾਬਰ ਵੰਡੇ ਜਾਂਦੇ ਹਨ। ਕਾਨੂੰਨ ਅਨੁਸਾਰ ਇੱਕ ਵਿਆਹੀ ਧੀ ਨੂੰ ਘੱਟ ਹਿੱਸਾ ਨਹੀਂ ਮਿਲਦਾ, ਸਗੋਂ ਉਸਦੇ ਹੱਕ ਪੁੱਤਰਾਂ ਵਾਂਗੂ ਹੀ ਮਜ਼ਬੂਤ ਹੁੰਦੇ ਹਨ। ਯਾਨੀ ਕਿ ਹੁਣ ਮਾਂ ਦੀ ਮੌਤ ਤੋਂ ਬਾਅਦ ਪੁੱਤਰਾਂ ਵਾਂਗੂ ਧੀ ਦਾ ਵੀ ਗਹਿਣਿਆਂ 'ਤੇ ਪੂਰਾ ਹੱਕ ਹੁੰਦਾ ਹੈ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜੇਕਰ ਮੂੰਹ ਦੇ ਵਿੱਚ ਬਦਬੂ ਆ ਰਹੀ ਹੈ ਤਾਂ ਤੁਸੀਂ ਇਸ ਨੂੰ ਇਗਨੋਰ ਨਾ ਕਰੋ। ਹੋ ਸਕਦਾ ਹੈ ਕਿ ਇਹ ਕਿਸ ਕਿਸੇ ਵਿਟਾਮਿਨ ਦੀ ਕਮੀ ਦੇ ਨਾਲ ਹੋਵੇ। ਅਤੇ ਦੱਸਿਆ ਜਾ ਰਿਹਾ ਹੈ ਕਿ ਮੂੰਹ ਦੀ ਬਦਬੂ, ਜਿਸ ਨੂੰ ਆਪਾਂ ਬੈਡ ਬ੍ਰੈਥ ਵੀ ਕਿਹਾ ਜਾਂਦਾ ਹੈ, ਅਕਸਰ ਇਹ ਸ਼ਰਮਿੰਦਗੀ ਦਾ ਕਾਰਨ ਬਣਦੀ ਹੈ। ਅਤੇ ਇਸ ਸਮੱਸਿਆ ਦੇ ਪਿੱਛੇ ਲੋਕਾਂ ਦਾ ਦੰਦਾਂ ਦੀ ਗਲਤ ਸਫਾਈ, ਕੈਵਿਟੀ ਜਾਂ ਪੇਟ ਦੇ ਵਿੱਚ ਗੜਬੜੀ ਹੋ ਸਕਦੀ ਹੈ। ਪਰ ਮੈਡੀਕਲ ਮਾਹਰਾਂ ਦੇ ਅਨੁਸਾਰ ਜਿਹੜੀ ਦੰਦਾਂ ਦੇ ਵਿੱਚ ਬਦਬੂ ਹੈਗੀ ਹੈ, ਸਰੀਰ ਦੇ ਵਿੱਚ ਕੁਝ ਜ਼ਰੂਰੀ ਵਿਟਾਮਿਨ ਦੀ ਕਮੀ ਦੇ ਨਾਲ ਵੀ ਹੋ ਸਕਦੀ ਹੈ। ਅਤੇ ਇਹ ਕਮੀ ਮਸੂੜਿਆਂ ਦੇ ਵਿੱਚ ਸੋਜ, ਬੈਕਟੀਰੀਆ ਦੇ ਵਾਧੇ ਅਤੇ ਹੋਰ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ। ਅਤੇ ਇਹ ਜਿਹੜੀ ਕਮੀ ਹੈਗੀ ਆ, ਇਹ ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਵੀ ਹੋ ਬਦਬੂ ਵਿੱਚ ਮੂੰਹ ਵਿੱਚ ਬਦਬੂ ਆ ਸਕਦੀ ਹੈ, ਜਿਸ ਦੇ ਨਾਲ ਮਸੂੜਿਆਂ ਦੇ ਵਿੱਚ ਸੋਜ, ਮੂੰਹ ਛਾਲੇ, ਜੀਭ ਵਿੱਚ ਜਲਨ ਹੋ ਸਕਦੀ ਹੈ। ਅਤੇ ਇਸ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਦੁੱਧ, ਦਹੀਂ, ਪਨੀਰ, ਬਦਾਮ ਦਾ ਦੁੱਧ ਅਤੇ ਮਾਸਾਹਾਰੀ ਲੋਕ ਆਂਡੇ ਅਤੇ ਮੱਛੀ ਲੈ ਸਕਦੇ ਹਨ। ਅਤੇ ਇਸ ਤੋਂ ਬਾਅਦ ਵਿਟਾਮਿਨ ਸੀ ਦੀ ਕਮੀ ਦੇ ਨਾਲ ਵੀ ਇਹ ਜਿਹੜੀ ਬਿਮਾਰੀ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਉਹ ਹੋ ਸਕਦੀ ਹੈ। ਅਤੇ ਇਸ ਦੀ ਕਮੀ ਪੂਰੀ ਕਰਨ ਲਈ ਸੰਤਰਾ, ਨਿੰਬੂ, ਆਂਵਲਾ, ਅਮਰੂਦ, ਕੀਵੀ ਯੂਜ਼ ਕਰ ਸਕਦੇ ਹਨ। ਇਸ ਤੋਂ ਇਲਾਵਾ ਜੇ ਤੁਸੀਂ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ ਤਾਂ ਸੌਂਫ ਵੀ ਚਬਾ ਸਕਦੇ ਹਨ, ਤੁਲਸੀ ਦੇ ਪੱਤੇ ਵੀ ਚਬਾ ਸਕਦੇ ਹਨ ਅਤੇ ਪਾਣੀ ਜ਼ਿਆਦਾ ਜਿਹੜਾ ਪੀਣਾ ਚਾਹੀਦਾ ਹੈ। ਅਤੇ ਨਾਲ ਦੀ ਨਾਲ ਨਿਯਮਿਤ ਤੌਰ 'ਤੇ ਬਰਸ਼ਿੰਗ ਵੀ ਕਰਨੀ ਚਾਹੀਦੀ ਹੈ ਅਤੇ ਦਿਨ ਦੇ ਵਿੱਚ ਦੋ ਵਾਰ ਆਪਣੇ ਦੰਦ ਬਰੱਸ਼ ਕਰਨੇ ਚਾਹੀਦੇ ਸਨ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਹੁਣ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਕਰੰਸੀ ਰੇਟਸ। ਸਭ ਤੋਂ ਪਹਿਲਾਂ ਅਮਰੀਕਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ ਉਣਾਨਵੇਂ ਰੁਪਏ ਬਾਈ ਪੈਸੇ, ਕੈਨੇਡਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ ਤਰੇਹਠ ਰੁਪਏ ਉਨੱਤੀ ਪੈਸੇ, ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ ਹੈ ਸਤਵੰਜਾ ਰੁਪਏ ਇਕਾਨਵੇਂ ਪੈਸੇ ਤੇ ਯੂਰੋ ਦਾ ਰੇਟ ਚੱਲ ਰਿਹਾ ਇੱਕ ਸੌ ਤਿੰਨ ਰੁਪਏ ਸੱਤ ਪੈਸੇ ਤੇ ਨਿਊਜ਼ੀਲੈਂਡ ਦਾ ਡਾਲਰ ਚੱਲ ਰਿਹਾ ਪੰਜਾਹ ਰੁਪਏ ਉਣਾਹਠ ਪੈਸੇ ਤੇ ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਚੌਵੀ ਰੁਪਏ ਉਨੱਤੀ ਪੈਸੇ ਤੇ ਪੌਂਡ ਦਾ ਰੇਟ ਚੱਲ ਰਿਹਾ ਇੱਕ ਸੌ ਸਤਾਰਾਂ ਰੁਪਏ ਸੱਤਰ ਪੈਸੇ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਹੀ ਵੀਡੀਓ ਨੂੰ ਸਪੋਰਟ ਕਰੋ ਤੇ ਆਪਣੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।